ਯਾਰ।
ਸਿਰਾ।
ਦੋ ਕੰਮ ਕਰਦਾ ਇਹ, ਨਾਲੇ ਗਰਦਨ ਜਮਾਰ ਨੂੰ ਅਗਲੇ ਦੇ ਦੇਖੋ।
ਕਹਾਣੀ ਹੈਗੀ, ਜਿਵੇਂ
ਠੀਕ ਹੈ ਜੀ।
ਦੇਖ ਬਾਈ,
ਆਪਾਂ ਕੋਠੀਆਂ ਦੇ ਵਿੱਚ ਸ਼ੋਅ ਵਾਸਤੇ ਰੱਖਣੀ ਹੁੰਦੀ ਹੈ ਨਾ।
ਠੀਕ ਹੈ ਜੀ, ਠੀਕ ਹੈ ਜੀ।
ਇਹ
ਕਿਵੇਂ ਚਰਨਜੀਤ?
ਕੀ ਹਾਲ ਆ ਬਾਈ ਜੀ?
ਹੋ ਠੀਕ ਆ?
ਬਹੁਤ ਵਧੀਆ, ਬਹੁਤ ਵਧੀਆ।
ਕਿਵੇਂ, ਕਿੱਥੇ ਦੀ ਹੈ?
ਹੋ ਠੀਕ ਹੋ? ਕਿੱਧਰ ਫਿਰਦੇ ਸੰਗਤਾਂ ਅੱਜ? ਕਿੱਧਰ ਫਿਰਦੇ ਸੰਗਤਾਂ?
ਉਹ ਸੰਗਤਾਂ ਦਾ ਯਾਰ ਆਪਾਂ ਸ਼ੱਕ ਭਰ ਕੇ ਆਣੇ ਦੇ ਇੱਕ ਸਮਾਨ ਸਮੂਨ ਜਾ ਲੈਣਾ ਸੀਗਾ।
ਕਿਹੜਾ ਸਮਾਨ ਲੈਣਾ ਬਾਈ?
ਆ ਜਿਵੇਂ ਆਪਣੀ ਨਮਾਰੀ ਹੋ ਗਈ, ਅੱਜ ਕੱਲ ਲੱਕੜ ਦੀਆਂ ਨੀ ਚੱਲ ਪਈਆਂ ਉਹ। ਭੂਆ ਦੀ ਕੁੜੀ ਕਹਿੰਦੀ ਹਾਂ ਵੀ ਉਹਦੇ ਕਰਕੇ ਲੱਕੜ ਦੀ ਨਮਾਰੀ, ਬੈੱਡ ਬੁੱਡ ਜੇ ਉਹ ਦੇਖਣ ਜਾਂਦੇ ਸੀਗੇ।
ਨਵੇਂ ਮਾਡਲ ਦੀਆਂ? ਅੱਛਾ ਯਾਰ, ਤੁਸੀਂ ਤਾਰੀ ਮਿਸਤਰੀ ਦਾ ਨਾਮ ਸੁਣਿਆ ਜ਼ਰੂਰ ਲੱਗਦਾ
ਹਾਂ ਬਾਈ, ਜਾਣਦਾ ਤਾਰੀ ਨੂੰ। ਹਾਂ ਹਾਂ, ਠੀਕ ਆ, ਠੀਕ ਆ, ਹਾਂ ਭੀਮ ਸਿੰਘ ਦੇ।
ਫਿਰ ਯਾਰ। ਹਾਂ, ਸਮਾਨ ਬਹੁਤ ਵਧੀਆ ਬਣਾਉਂਦਾ ਬਾਈ ਯਾਰ ਲੱਕੜ ਦਾ।
ਹਾਂ ਜਾਣ। ਅੱਛਾ।
ਮੈਂ ਕਹਿੰਦਾ ਯਾਰ ਕੁੜੀ ਨੂੰ ਸਮਾਨ ਦੇਣਾ ਨਾ ਜੀ ਤਾਂ ਵਧੀਆ ਰਹੋਗੇ ਬਾਈ, ਉੱਥੋਂ ਲਓ ਇੱਕ ਵਾਰੀ।
ਹੂੰ। ਫਿਰ ਆਪਾਂ ਚੱਲਣ ਆਈਏ, ਚੱਲਣ ਆਈਏ।
ਹੈ ਹਾਂ, ਚੱਲਿਆ ਉਹਨੇ ਬਾਈ, ਚਲੋ ਫਿਰ।
ਚੱਲ।
ਹਾਂ, ਆਓ ਲਾ, ਆਹੀ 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 ਬਹੁਤ ਵਧੀਆ ਬਾਈ ਯਾਰ।
ਹਾਂਜੀ,
ਵਿਆਹ ਦਾ ਸਮਾਨ ਲੈਣਾ ਕੁੜੀਆਂ ਵਾਸਤੇ, ਦਿਖਾਓ ਯਾਰ ਫਿਰ ਬਾਈ ਕੀ ਕੁਝ ਬਣਾਇਆ ਹੋਇਆ ਇਸ ਟਾਈਮ।
ਸਮਾਨ ਦੇ ਦਾਂਗੇ ਜੀ, ਕਿਹੋ ਜਿਹਾ ਚਾਹੀਦਾ ਆਪਾਂ ਨੂੰ?
ਵਧੀਆ ਚਾਹੀਦਾ ਵੀਰੇ, ਆਪਾਂ ਨੇ ਭੂਆ ਦੀ ਕੁੜੀ ਦੇ ਆਹੋ ਹੈ ਨਾ ਲਾਲਾ ਵਿਆਹ ਵੀ ਉੱਥੇ ਭੇਜਣਾ ਆਪਾਂ ਨੇ।
ਵਧੀਆ ਆਜੋ, ਉੱਪਰ ਬਣਿਆ ਪਿਆ ਆਪਾਂ ਲਵੇ,
ਚਲੋ ਦਿਖਾ ਦਿਓ ਜੀ ਫਿਰ ਸਾਨੂੰ
ਜਿਹੜਾ ਕੁਝ ਹੈਗਾ ਬਾਈ ਤੂੰ ਦਿਖਾ, ਤੇ ਬਾਕੀ ਬੈੱਡ ਬੁੱਡ ਬਾਈ ਫਿਰ ਹੈ
ਚੱਲਦੇ ਆਪਾਂ ਬੈੱਡ ਵੀ ਬਣਾ ਦਾਂਗੇ।
ਸਾਰਾ।
ਚਲਾਂ ਬਾਈ, ਆ ਦਿਖਾ ਦਿੰਦੇ ਆ ਮਾਂ ਆਪਾਂ ਕੋਕੇ ਦੇਵਾਂ ਕੋਕਾ ਕੋਕਾ ਪੀਸ ਜੀ, ਕੋਕਾ ਪੀਸ।
ਸਮਾਨ ਬਾਈ ਇੱਕ ਨੰਬਰ ਦੇਣਾ, ਠੀਕ ਆ ਬਾਈ ਯਾਰ, ਵੀ ਕੱਲ ਨੂੰ ਯਾਦ ਕਰਨਾ ਅਗਲਾ ਤੈਨੂੰ ਐ ਕਹੇ ਵੀ ਸਮਾਨ ਦਵਾਇਆ ਤੀਗਾ। ਦਿਖਾ ਬਾਈ,
ਇੱਕ ਤਾਂ ਆਹ ਦੇਖੋ ਜੀ, ਆਪਾਂ ਟਰੰਕ ਤਿਆਰ ਕਰਦੇ ਆ ਇਹ।
ਠੀਕ ਆ ਬਾਈ। ਪੁਰਾਣੇ ਰਿਵਾਜ ਦਾ ਬਾਈ ਇਹ?
ਇਹ ਅੱਜ ਕੱਲ, ਹਾਂਜੀ, ਇਹ ਪੁਰਾਣੇ ਰਿਵਾਜ ਦਾ ਟਰੰਕ ਹੈ। ਅੱਜ ਕੱਲ ਵਿਆਹਾਂ ਦੇ ਵਿੱਚ ਬਰੀ ਦੇ ਵਿੱਚ ਬਹੁਤ ਵਰਤਿਆ ਜਾਂਦਾ ਇਹ, ਬਰੀ ਵਾਸਤੇ ਟਰੰਕ ਹੈਗਾ।
ਠੀਕ ਆ ਬਾਈ। ਇਹ ਉੱਤੇ ਪਿੱਤਲ ਆ ਬਾਈ?
ਇਹ ਪਿੱਤਲ ਹੈ ਜੀ ਸਾਰਾ ਪਿਓਰ ਜੀ।
ਪਿਓਰ ਆ ਬਾਈ ਜਮਾ?
ਹਲੇ ਇੱਥੇ ਕੁੰਡੇ ਇਹਦੇ ਪਿੱਤਲ ਦੇ ਹੋਰ ਲੱਗਣੇ ਨੇ।
ਠੀਕ ਆ ਜੀ।
ਦੇਖੋ ਬਾਈ, ਲੁੱਕ ਚੈੱਕ ਕਰ ਯਾਰ ਤੂੰ ਚੀਜ਼
ਨਾ ਨਾ,
ਤੂੰ ਕੁਆਲਿਟੀ
ਦੀ।
ਜਮਾ ਸਿਰਾ ਬਾਈ ਜਮਾ।
ਬਗਨੀ ਉਹ
ਉਹ ਕੀ ਪਿਆ ਬਾਈ?
ਪਤਾ ਗੱਲ ਕੀ ਹੈ ਇਹ
ਇਹ ਹੈ ਮਧਾਣੀ,
ਅੱਛਾ।
ਇਹ ਇੱਕ ਮਿੰਟ,
ਇਹ ਛੇ ਪੀਸ ਮਧਾਣੀ ਮਧਾਣੀ ਹੈ। ਆ ਵੀ ਆਪਣਾ ਇਹ ਗਿਫਟ ਬਾਕਸ ਹੈਗਾ, ਇਹਦੇ ਚ ਆਪਾਂ ਸਾਹੇ ਚਿੱਠੀ ਵੀ ਪਾ ਕੇ ਲਿਜਾ ਸਕਦੇ ਹਾਂ
ਇਹਦਾ ਜਾਣੀ ਕਿ ਰੇਟ ਵੀ ਵਧੀਆ ਜੀ। ਹਾਂ ਜੀ। ਠੀਕ ਆ ਜੀ, ਠੀਕ ਆ।
ਦੇਖੋ ਬਾਈ ਓਏ,
ਵਿਆਹ ਵਾਲੀ। ਤੇ ਇਹਦੇ ਚ ਡੱਬੇ ਬਣਾ ਕੇ, ਇਹ ਚ ਡਰਾਈ ਫਰੂਟ ਪਾ ਕੇ ਆਪਾਂ ਕੋਈ ਕਾਰਡ ਪਾ ਕੇ ਕਿਸੇ ਖਾਸ ਦੋਸਤ ਨੂੰ ਦੇਣਾ, ਆਪਾਂ ਉਹ ਵੀ ਦੇ ਸਕਦੇ ਆਂਗੇ।
ਠੀਕ ਆ ਜੀ।
ਇਹ ਪਤਾ ਬਾਈ ਲੈ ਜਾਓ ਸ਼ਾਹੀ ਚਿੱਠੀ ਵਾਸਤੇ ਮਿੱਤਰੋ। ਅੱਜ ਓਏ ਗਿਫਟ ਬਾਈ ਨੇ ਬਹੁਤ ਸੋਹਣਾ ਬਣਾਇਆ ਯਾਰ। ਦੇਖੋ, ਚੈੱਕ ਕਰੋ ਲੁੱਕ ਇਹਦੀ। ਜਿਹੜੇ ਬਾਈ ਤਰਨਾਟ ਬੰਦੇ ਨੇ ਕਿਰਾ ਚੈੱਕ ਤਾਂ ਕਰ ਓਏ, ਭੇਜ ਦੇ ਬਾਈ ਚਿੱਠੀ।
ਆਹ ਹੈਗੀ ਆਪਣੀ ਮਧਾਣੀ,
ਦੇਖੋ ਬਾਈ ਜੀ ਮਧਾਣੀ, ਕੁਆਲਿਟੀ ਚੈੱਕ ਕਰ ਮਧਾਣੀ ਦੀ।
ਪੁਰਾਣਾ ਇਤਿਹਾਸ ਆ ਜੀ, ਪੁਰਾਣਾ ਇਤਿਹਾਸ ਆ ਜੀ।
ਪੁਰਾਣੇ ਜ਼ਮਾਨੇ ਦੀ ਜਿਹੜੀ ਪੁਰਾਣੀ ਉਹ ਹੈ, ਟਾਹਲੀ ਦੀ ਲੱਕੜ 'ਚ ਤਿਆਰ ਆ। ਇਹਦਾ ਕੁੜ ਹੋ ਗਿਆ, ਸੰਗਲੀ ਪਾਈ ਹੋਈ ਹੈ ਤੇ
ਠੀਕ ਆ ਜੀ, ਠੀਕ ਆ ਜੀ।
ਇਹ ਚੀਜ਼ਾਂ ਬਾਈ ਹੁਣ ਕੋਈ ਕੋਈ ਇਹ ਬਣਾਉਂਦਾ ਯਾਰ ਹਨਾ, ਇਹ ਸ਼ੌਕ ਵਾਲਾ ਇਹ ਬੰਦਾ ਬਣਾਊਗਾ ਹਨਾ ਯਾਰ।
ਕੋਈ ਕੋਈ ਇਹ ਬਣਾਉਂਦਾ ਜੀ। ਹਾਂ,
ਹਾਂ ਬਾਈ,
ਕਿਉਂ ਬਾਈ ਮਧਾਣੀ ਜਿਹੜੇ ਕਿੰਨਾ ਟਾਈਮ ਦਾ ਗਿਆ।
ਤੇ
ਆਹ ਦੇਖੋ ਬਾਈ ਇਹ ਗਿੜਗਣ ਗਿੜਗਣ ਬਾਈ, ਦੇਖ ਕਿੰਨੀ ਕੁਆਲਿਟੀ ਬਣਾਈ ਆ ਬੰਦੇ ਨੇ ਗਿੜਗਣ ਦੀ।
ਆ ਆ ਗਿਆ ਇਹਦਾ ਗਿਰਗਣਾ,
ਇਹ ਚੀਜ਼ਾਂ ਬਾਈ ਵਿਰਸਾ ਦੀ ਕਿਸੇ ਟਾਈਮ ਪੰਜਾਬ ਦਾ ਯਾਰ, ਇਹ ਚੀਜ਼ਾਂ ਖਤਮ ਹੋ ਜਾਂਦੀਆਂ ਨੇ ਆਪਣੀਆਂ।
ਐਂ ਪੈਂਦਾ ਇਹ ਘੜਾ ਧਰ ਕੇ ਇਹ ਘੜੇ ਦੇ ਉੱਤੇ ਟਿਕੂਗੀ।
ਆਏ ਐ ਜਾ ਕਰਦਾ ਬਾਈ, ਪਹਿਲਾਂ ਬੁੜੀਆਂ ਹਿੜਕਦਾ ਜਾਂਦੀਆਂ ਸੀ ਇਹ, ਹੈਂ? ਉਹ ਟਾਈਮ ਤਾਂ ਗਿਆ ਬਾਈ। ਦੇਖ ਲਓ, ਲਿਆਓ ਦੁਬਾਰੇ ਪੰਜਾਬ ਦੇ ਵਿੱਚ ਚੀਜ਼ਾਂ ਮੋੜ ਕੇ ਬਾਈ, ਆਪਣੇ ਪੰਜਾਬ ਨੂੰ ਲੋੜ ਆ ਇਹ ਚੀਜ਼ਾਂ ਦੀ ਯਾਰ।
ਇੱਕ ਆਹ ਦੇਖੋ ਜੀ, ਆਹ ਆਈਟਮ ਆਪਾਂ ਨਵੀਂ ਤਿਆਰ ਕੀਤੀ ਹੈ, ਸਟੈਂਡ ਵਾਲਾ ਚੱਕਲਾ ਵੇਲਣਾ।
ਦੇਖ ਬਾਈ, ਚਕਲਾ ਬੇਲਣਾ ਨਾਲ
ਨਾਲ ਇਹ ਹੈ ਬਿਲਕੁਲ।
ਬਾਈ ਨਾਲੇ ਹੈ ਚਗਲਾ ਵੇਲਾ ਭੜੇ ਹੁਣ ਨਾਲੇ ਦੇਣਾ ਤੁਹਾਨੂੰ, ਦੇਖ ਲਓ ਹੈ, ਚੱਕ ਕੇ ਗਲਤ ਚ ਮਾਰਨ ਵਾਸਤੇ ਵੀ ਕੰਮ ਦੂ ਤੇ
ਜਮਾ
ਇੱਕ ਆਹ ਦੇਖੋ ਜੀ, ਆਹ ਬਿਲਕੁਲ ਨਵੀਂ ਆਈਟਮ ਫਰੈਸ਼।
ਰੋਟੀ ਪਕਾਉਣ ਵਾਸਤੇ ਵੀ ਕੰਮ ਦੂ।
ਇਹ ਆਪਾਂ ਘਰ ਦੀਆਂ ਚਾਬੀਆਂ ਟੰਗਣੀਆਂ ਹੋਣ,
ਜਮਾ ਸਿਰਾ ਬਈ, ਜਮਾ
ਇਹਨੂੰ ਲੌਬੀ ਦੇ ਵਿੱਚ ਲਾ ਦਿਓ।
ਕੁਆਲਿਟੀ ਚੈੱਕ ਕਰੋ ਬਾਈ ਜੀ ਇਹਦੀ ਚੀਜ਼ ਦੀ।
ਟਾਲੀ ਦੀ ਲੱਕੜ ਦੀ ਹੈਗੀ ਬਿਲਕੁਲ, ਐ ਚਾਬੀ ਟੰਗੋ ਇਹ ਚ ਦੇਖੋ, ਇਹ ਆਹ ਦੇਖੋ ਜੀ ਹੁਣ ਇਧਰੋਂ।
ਦੇਖ ਚੈੱਕ ਕਰੋ ਬਾਈ ਲੁੱਕ ਕਿਸੇ ਵੀ ਚੀਜ਼ ਦੀ, ਕੁਆਲਿਟੀ ਬਣਾਈ ਹੈ ਬੰਦੇ ਨੇ ਯਾਰ, ਕੁਆਲਿਟੀ ਦੇ ਪੈਸੇ ਹੁੰਦੇ ਨੇ ਬਾਈ, ਕੋਈ ਬੰਦਾ ਜ਼ੋਰ
ਜਮਾ ਸਿਰਾ।
ਤੇ ਉਦੋਂ ਬਾਅਦ ਦੇ ਵਿੱਚ ਆਪਣਾ ਪੁਰਾਣਾ ਵਿਰਸਾ ਆ ਗਿਆ ਜੀ, ਚਰਖਾ।
ਲਾ ਕੇ। ਚਰਖਾ
ਭਾਈ ਚਰਨੀ ਆਹ ਦਵਾ ਯਾਰ, ਕਿੰਨੇ ਦਾ ਦੇਣਗੇ?
ਬਾਈ ਦਸ ਰੇਟ ਦਾ ਜਾਂ ਕੀ ਰੇਟ ਦਾ ਦੇਂਗਾ?
ਕੋਈ ਰੇਟ ਲਾਏ ਮਿਸਤਰੀ ਬੁੜੀਆਂ ਬਹੁਤ।
ਇਹ ਬਾਈ ਆਪਣੇ ਲਵੇ ਜਿਹੜਾ ਹੈਗਾ, ਇਹ ਦਸ ਹਜ਼ਾਰ ਤੋਂ ਸਟਾਰਟ ਹੋ ਕੇ ਆਪਣੇ ਲਵੇ ਅਠਾਰਾਂ ਹਜ਼ਾਰ ਰੁਪਏ ਤੱਕ ਦੇ ਚਰਖੇ ਤਿਆਰ ਹੁੰਦੇ ਨੇ
ਹਾਂਜੀ ਸਾਰੀ ਬਾਈ ਪੋਰਸ਼ ਪੂਰਸ਼ ਆ ਟੌਪ ਬਣਾ ਕੇ ਵੀ ਬਾਰਾਂ ਦਸ ਬਾਰਾਂ ਹਜ਼ਾਰ ਤੇ ਮਿਲ ਜੂ।
ਕੰਪਲੀਟ ਜੀ ਬਿਲਕੁਲ। ਦਸ ਹਜ਼ਾਰ ਤੋਂ ਸਟਾਰਟ ਹੋ ਕੇ ਅਠਾਰਾਂ ਹਜ਼ਾਰ ਤੱਕ ਦੇ ਚਰਖੇ ਨੇ ਆਪਣੇ।
ਅੱਛਾ, ਅਠਾਰਾਂ ਹਜ਼ਾਰ ਰੁਪਏ ਤੱਕ। ਕਿਹੜੀ ਲੱਕੜ ਲਾਉਂਗੇ ਬਾਈ ਅਠਾਰਾਂ ਹਜ਼ਾਰ ਦੇ ਵਿੱਚ?
ਫੱਟੀ ਵੀ ਨਾਲ ਆ ਬਾਈ,
ਟਾਹਲੀ ਲਵਾ ਲਓ ਜੀ, ਸਾਗਵਾਨ ਲਵਾ ਲਓ, ਨਿੰਮ ਲਵਾ ਲਓ, ਉਹ ਆਪਣੀ ਚੁਆਇਸ ਹੈ।
ਫੱਟੀ ਵੀ ਨਾਲ ਆ ਬਾਈ ਇਹ।
ਹਾਂਜੀ, ਫੱਟੀ ਨਾਲ ਹੈ,
ਇਹ ਫੱਟੀ ਬਾਈ ਤੁਹਾਨੂੰ ਗਿਫਟ ਦਿੱਤੀ ਹੈ ਬੈਠਣ ਵਾਸਤੇ ਬਾਈ ਦੇ ਨਾਲ ਵੀ ਭਾਈ ਪੂਣੀਆਂ ਕੱਤਣ ਵਾਸਤੇ।
ਚਰਮਖਾਂ ਵਗੈਰਾ ਪਾ ਕੇ ਸਾਰਾ ਕੰਪਲੀਟ ਹੀ ਦੇਵਾਂਗੇ।
ਠੀਕ ਹੈ ਜੀ, ਠੀਕ ਆ,
ਤੱਕੜਾ ਅਗਲੇ ਨੇ ਪਾਉਣਾ ਹੈਗਾ, ਤੱਕੜਾ ਨਹੀਂ ਅਸੀਂ ਦਿੰਦੇ।
ਠੀਕ
ਆ ਜਾਓ ਬਾਈ ਇੱਕ ਵਾਰੀ ਓਏ ਕਰ ਲਓ ਵਿਜ਼ਿਟ ਇੱਕ ਵਾਰੀ ਤਾਰੀ ਮਿਸਤਰੀ ਦੇ ਕੋਲ ਬਾਈ।
ਚਰਮਖਾ ਵਗੈਰਾ ਸਾਰਾ ਕੁਝ ਪਾਵਾਂਗੇ।
ਤੇ ਬਾਈ ਸੰਦੂਕ ਵੀ ਬਣਾਉਂਦਾ ਬਾਈ, ਇਸ ਟਾਈਮ ਸੰਦੂਕ ਤਿਆਰ ਹੋਇਆ ਹੈ ਨਹੀਂਗਾ, ਤੇ ਸੰਦੂਕ ਵੀ ਬਾਈ ਬਹੁਤ ਸੋਹਣੇ ਤਿਆਰ ਕਰ। ਇੱਕ ਵਾਰੀ ਝਾਤੀ ਬਣਾ ਦੇ ਪੁੱਤ। ਇਹ ਸੰਦੂਕ ਪੁਰਾਣੇ ਆਏ ਹੋਏ ਨੇ ਬਾਈ ਕੋਲੇ ਬਾਈ ਤਿਆਰ ਮੋਡੀਫਾਈ ਹੋਣ ਵਾਸਤੇ। ਜਦੋਂ ਇਹ ਮੋਡੀਫਾਈ ਹੋ ਗਏ ਉਦੋਂ ਬਾਅਦ ਇਹਨਾਂ ਦੀ ਵੀਡੀਓ ਪਾਵਾਂਗੇ ਬਣਾ ਕੇ ਆਪਾਂ, ਤੇ ਬਾਈ ਉਹਦੀ ਵੀ ਚੈੱਕ ਕਰਵਾ ਦੇ ਉਧਰ। ਇੱਕ ਹੀ ਬਾਈ ਬੈੱਡ ਬਾਈ ਕਹਿੰਦੇ ਬੈੱਡ ਦਾ ਦਸ ਹਜ਼ਾਰ ਵੀ ਕਦੋਂ ਬਣਾ ਦੇਗਾ?
ਬੈੱਡ ਵੀ ਜਦੋਂ ਕਹੋਗੇ ਆਪਾਂ ਦਸ ਦਿਨਾਂ ਦਾ ਟਾਈਮ ਲਵਾਂਗੇ,
ਇੱਧਰ ਕਰ ਪੁੱਤ।
ਠੀਕ ਹੈ ਜੀ, ਠੀਕ ਹੈ ਜੀ, ਬਸ
ਦਸ ਦਿਨਾਂ ਦੇ ਵਿੱਚ ਤੁਹਾਨੂੰ ਬੈੱਡ ਤਿਆਰ ਮਿਲਣਗੇ।
ਤੇ ਬੈੱਡ ਚਾਹੀਦੇ ਆ ਬਾਈ,
ਠੀਕ ਹੈ ਜੀ।
ਬੈੱਡ, ਸੋਫਾ ਸਾਰਾ ਕੁਝ ਮਿਲੂਗਾ ਜੋ ਵੀ ਚਾਹੀਦਾ
ਅਲਮਾਰੀ।
ਸਾਰਾ
ਲੱਕੜ ਦਾ
ਇਹ ਬਾਈ ਤੁਸੀਂ ਸਾਈ ਤੇ
ਮਤਲਬ ਇੱਕ ਜਗ੍ਹਾ ਤੋਂ ਹੀ ਮਿਲ ਜੂਗਾ ਜੀ।
ਸਾਰਾ ਇੱਕ ਥਾਂ ਤੋਂ ਜੀ, ਕਿਤੇ ਜਾਣ ਦੀ ਲੋੜ ਨਹੀਂ।
ਠੀਕ ਹੈ ਜੀ।
ਜੇ ਬਾਈ ਕਿਸੇ ਨੇ ਤਿਆਰ ਕਰਾਉਣੇ ਹੋਣ ਬੈੱਡ ਤਾਂ ਬਾਈ ਅਵਤਾਰ ਸਿੰਘ ਨੂੰ ਇੱਕ ਵਾਰੀ ਵਿਜ਼ਿਟ ਕਰੋ ਜਰੂਰ ਇਹਨਾਂ ਕੋਲ ਆ ਕੇ ਬਾਈ। ਤੇ ਬਾਈ ਦਾ ਸੁਭਾਅ ਵੀ ਬਹੁਤ ਚੰਗਾ ਤੇ ਬਾਈ ਆਪ ਵੀ ਚੰਗਾ, ਗੁਰਸਿੱਖ ਪਰਿਵਾਰ ਆ ਬਾਈ ਸਾਰਾ।
ਨੰਬਰ ਆਪਣਾ ਨੋਟ ਕਰ ਲਓ ਜੀ, ਚੁਰਾਨਵੇਂ ਛੇ ਸੌ ਚੌਂਤੀ ਤਰੇਹਠ ਛੇ ਸੌ ਇੱਕ।
ਤੇ ਬਾਈ
ਐਡਰੈਸ ਹੈਗਾ ਜੀ ਆਪਣਾ ਪਿੰਡ jhaloor, ਲਹਿਰਾ ਗਾਗਾ ਤੋਂ ਪਾਤੜਾਂ ਰੋਡ ਦੇ ਉੱਪਰ ਸਥਿਤ ਹੈ। ਬੱਸ ਸਟੈਂਡ ਦੇ ਬਿਲਕੁਲ ਨੇੜੇ ਪਿੰਡ 'ਚ ਵੜਦਿਆਂ ਨੂੰ ਆਪਣੀ ਦੁਕਾਨ ਹੈ ਜੀ।
ਤੇ
ਕਿਤੋਂ ਵੀ ਜਦੋਂ ਵੀ ਮਰਜ਼ੀ ਆਪਣਾ ਆ ਕੇ ਵਿਜ਼ਿਟ ਕਰ ਸਕਦੇ ਹੋਗੇ, ਆਪਾਂ ਹਫ਼ਤੇ ਦੇ ਸੱਤੇ ਦਿਨ ਦੁਕਾਨ ਤੇ ਹਾਜ਼ਰ ਹਾਂ ਜੀ।
ਤੇ ਬਾਕੀ ਬਾਈ ਕਿਸੇ ਨੇ ਵੀ ਕੋਈ ਵੀ ਸਮਾਨ ਵਿਆਹ ਸ਼ਾਦੀ ਦਾ ਤਿਆਰ ਕਰਵਾਉਣਾ, ਬੈੱਡ, ਅਲਮਾਰੀ, ਡਰੈਸਿੰਗ ਟੇਬਲ ਤੇ ਮੇਜ਼, ਕੋਈ ਵੀ ਕੁਆਲਿਟੀ, ਜਿਹੀ ਕੁਆਲਿਟੀ ਭਾਲਦੇ ਹੋ ਬਾਈ ਜੀ, ਉਹੀ ਜੀ ਕੁਆਲਿਟੀ ਤੁਹਾਨੂੰ ਇੱਕ ਵਾਰੀ ਤੁਸੀਂ ਨੈਟ ਤੋਂ ਸਰਚ ਮਾਰੋ ਤੇ ਬਾਈ ਕੋਲੇ ਲੈ ਕੇ ਆਓ, ਤੁਹਾਨੂੰ ਉਹੋ ਜਿਹੀ ਸਮਾਨ ਤਿਆਰ ਹੋਇਆ ਮਿਲੂਗਾ ਜਿਹਾ ਜਿਹਾ ਤੁਹਾਡੀ ਚੁਆਇਸ ਹੋਊਗੀ।
ਸੰਦੂਖ
ਮੇਰੀ ਭੈਣ ਨੂੰ ਜਦੋਂ ਵੀ ਕਿਸੇ ਨੂੰ ਲੋੜ ਆ ਤਾਂ ਦੇਖੋ ਭੈਣੇ ਵਿਆਹ ਸ਼ਾਦੀ ਵਾਸਤੇ ਤੁਹਾਨੂੰ ਉਸੇ ਟਾਈਮ ਬਾਈ ਸਮਾਨ ਉਪਲਬਧ ਕਰਵਾਊਗਾ, ਠੀਕ ਹੈ ਨਾ ਬਾਈ ਸਾਹਿਬ? ਸਤਿ ਸ਼੍ਰੀ ਅਕਾਲ।
ਤੇ ਪੁਰਾਣੇ ਜ਼ਮਾਨੇ ਦੀਆਂ ਸਾਰੀਆਂ ਚੀਜ਼ਾਂ ਆਪਣੇ ਲਵੇ ਤਿਆਰ ਹੁੰਦੀਆਂ ਨੇ। ਸੰਦੂਕ, ਟਰੰਕ, ਚਰਖੇ, ਲੱਕੜ ਦੇ ਮੰਜੇ ਵੀ ਕਿਸੇ ਨੂੰ ਚਾਹੀਦੇ ਨੇ ਆਪਾਂ ਉਹ ਵੀ ਬਣਾਉਣੇ ਆਗੇ, ਪੀੜ੍ਹੀਆਂ ਵੀ ਬਣਾਉਣੇ ਆਗੇ। ਹਰ ਤਰ੍ਹਾਂ ਦਾ ਸਮਾਨ ਆਪਾਂ ਉਰੋਂ ਔਨ ਆਰਡਰ ਤਿਆਰ ਕਰਵਾ ਸਕਦੇ ਹੋ ਸਾਡੇ ਤੋਂ, ਜਦੋਂ ਮਰਜ਼ੀ ਫੋਨ ਕਰੋ।
ਜਦੋਂ ਮਰਜੀ ਬਾਈ ਬਾਈ ਕੋਲੇ ਇੱਕ ਵਾਰੀ ਆਓ ਤੇ ਕੰਮ ਦੇਖੋ ਤੇ ਉਦੋਂ ਬਾਅਦ ਤੁਸੀਂ ਡਿਸੀਜਨ ਲਓ। ਇੱਕ ਵਾਰੀ ਬਾਈ ਨੂੰ ਚੈੱਕ, ਬਾਈ ਕੋਲੇ ਆ ਕੇ ਸੁਭਾਅ ਚੈੱਕ ਕਰੋ ਬਾਈ ਦਾ, ਤੁਹਾਨੂੰ ਪਤਾ ਲੱਗੂਗਾ।
ਤੇ ਬਾਕੀ ਨੰਬਰ ਸਾਡਾ ਸਕਰੀਨ ਤੇ ਵੀ ਚੱਲ ਰਿਹਾ ਹੈਗਾ, ਉੱਥੋਂ ਵੀ ਤੁਸੀਂ ਕੰਟੈਕਟ ਕਰ ਸਕਦੇ ਹੋ।
ਜਦੋਂ ਮਰਜੀ ਆਓ ਪਿੰਡ jhaloor ਵਿਖੇ ਬਾਈ ਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਜੀ ਸ਼ੇਅਰ, ਲਾਈਕ ਤੇ ਕਮੈਂਟ।
ਸ਼ੇਅਰ। ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।